ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਆਪਣੇ ਸਾਰਿਆਂ ਦੇ ਚੈਨਲ ਤੇ ਤੁਹਾਡਾ ਸਵਾਗਤ ਹੈ। Gurpreet family vlog channel ਤੇ ਤੁਹਾਡਾ ਸਵਾਗਤ ਹੈ। ਤੇ ਆਪਾਂ ਕਰਦੇ ਹਾਂ ਕੋਈ ਘਰ ਦੇ ਕੰਮ। ਸਵੇਰ ਦੇ ਕੰਮ ਆਪਾਂ ਸਾਰੇ ਕਰ ਲਏ ਸੀ, ਸ਼ਾਮ ਦੇ ਵੱਜ ਗਏ ਆ ਪੰਜ ਅੱਜ, ਤੇ ਵਲੌਗ ਆਪਾਂ ਹੁਣ ਸਟਾਰਟ ਕਰਨ ਲੱਗੇ ਹਾਂ ਹਜੇ। ਰਸ਼ਮੀਨ ਗਿਆ ਚਾਰ ਵਜੇ ਦਾ ਟਿਊਸ਼ਨ ਤੋਂ। ਅੱਜ ਟਿਊਸ਼ਨ ਤੇ ਗਿਆ ਕਈ ਦਿਨਾਂ ਤੋਂ। ਪਹਿਲਾਂ ਉਹ ਸਕੂਲ ਤਾਂ ਜਾਂਦਾ ਰਹਿੰਦਾ ਸੀ, ਵਿੱਚ ਵਿੱਚ ਸਕੂਲ ਵੀ ਨਹੀਂ ਗਿਆ ਸੀਗਾ ਕਿਉਂਕਿ ਉਹ ਬਿਮਾਰ ਹੈ, ਕਾਫੀ ਜ਼ਿਆਦਾ ਬੁਖਾਰ ਹੋ ਗਿਆ ਸੀ ਉਹਨੂੰ। ਤੇ ਟਿਊਸ਼ਨ ਅੱਜ ਕਈ ਦਿਨਾਂ ਤੋਂ ਭੇਜਿਆ ਗਾ, ਤੇ ਟਿਊਸ਼ਨ ਨਹੀਂ ਭੇਜਦੇ ਹੁੰਦੇ ਸੀ ਦੋ ਥਾਂ ਤੇ, ਫਿਰ ਬੱਚੇ ਤੋਂ ਨਹੀਂ ਜਾਈਦਾ ਸੀਗਾ, ਤੇ ਕਿਉਂਕਿ ਫਿਰ ਸਕੂਲ ਜਾਂਦਾ ਸੀ ਤੇ ਟਿਊਸ਼ਨ ਨਹੀਂ ਜਾਈਦਾ ਸੀ। ਤੇ ਹੁਣ ਆਪਾਂ ਕਰਦੇ ਹਾਂ ਕੋਈ ਘਰ ਦੇ ਕੰਮ। ਮੰਮੀ ਨੂੰ ਆ ਗਈ ਖੰਘ ਬਹੁਤ ਜ਼ਿਆਦਾ, ਪਲਚ ਗਈ ਉਹ, ਕੋਈ ਇਹੋ ਜਿਹੀ ਗੱਲ ਹੋਈ ਤੇ ਉਹਨੂੰ ਖੰਘ ਬਹੁਤ ਜ਼ਿਆਦਾ ਆ ਗਈ, ਪਲਚ ਗਈ। ਇੱਧਰ ਆ ਰਸ਼ਮੀਨ ਨੇ ਨਾਸ਼ਪਾਤੀਆਂ ਖਾਧੀਆਂ ਹੀ ਨਹੀਂ ਆ, ਉਹ ਵੀ ਪਈਆਂ। ਇਹ ਲੱਗਦਾ ਆਪਾਂ ਨੂੰ ਹੀ ਖਾਣੀਆਂ ਪੈਣੀਆਂ, ਮੰਗਵਾਈਆਂ ਤਾਂ ਰਸ਼ਮੀਨ ਨੇ ਸੀ।
ਮੈਨੂੰ ਤਾਂ ਇਹ ਖੰਘ ਆਉਣ ਲੱਗ ਗਈ, ਮੈਨੂੰ ਬੁਖਾਰ ਤੇ ਵੀ ਹੋਈ ਆ।
ਬਰਫ ਦਾ ਡੋਂਗਾ।
ਭੈੜੀ ਲੱਗ।
ਮੰਮੀ ਚੀਰੀ ਜਾਂਦੀ ਹੈ ਗੰਢੇ।
ਹੁਣ ਤਾਂ ਕੋਈ ਆਮ ਨਹੀਂ ਗਿਆ।
ਕੋਈ ਆਇਆ ਸੀ ਭਾਈ ਜਿਹੜਾ, ਉਹ ਜਾਂਦਾ ਰਿਹਾ।
ਇਹ ਜਾ ਹੋਈ ਮੈਂ ਤਾਂ ਕਿ ਚਾਹ ਪੀ
ਕੱਪੜੇ ਅਸੀਂ ਧੋਤੇ ਸੀਗੇ, ਕੁਛ ਸਵੇਰ ਵੇਲੇ ਧੋਤੇ ਸੀ, ਕੁਛ ਹੁਣ ਧੋਤੇ।
ਇਹ ਤਾਂ ਤੈਨੂੰ ਆਇਆ।
ਰਸ਼ਮੀਨ ਹਜੇ ਆਇਆ ਨੀਗਾ ਟਿਊਸ਼ਨ ਤੋਂ।
ਮੇਰਾ ਤਾਂ ਬਹੁਤ ਭੈੜਾ ਉਹਦੇ ਨਾਲ ਗੱਲ ਹੀ ਨਹੀਂ ਹੋਈ।
ਤੇ ਬਾਹਰ ਮੌਸਮ ਦੇਖੀ ਠੰਡਾ ਹੋਇਆ ਪਿਆ ਹਨਾ, ਬਾਹਰ ਵਧੀਆ ਮੌਸਮ। ਹੁਣ ਤਾਂ ਗਰਮੀ ਜੀ ਹਨਾ ਦੋ ਕੁ ਦਿਨਾਂ ਦੀ ਘੱਟ ਹੈ।
ਹਾਂ, ਪੱਟ ਸੀ।
ਤੇ ਮੰਮੀ ਚੀਰੀ ਜਾਂਦੀ ਹੈ ਗੰਢੇ, ਸਬਜ਼ੀ ਬਣਾਉਣੀ ਹੈਗੀ ਕੋਈ, ਗੰਢੇ ਸਬਜ਼ੀ ਦੇ ਵਿੱਚ ਪਾਉਣ ਵਾਸਤੇ ਚੀਰੀ ਜਾਂਦੀ ਹੈਗੀ।
ਵਾਈ ਭੈੜੀ ਹੋਈ ਹੁਣ ਤਾਂ।
ਤੇ ਰਸ਼ਮੀਨ ਨੂੰ ਦੇਣੇ ਆ ਇੱਧਰ, ਜੇ ਰਸ਼ਮੀਨ ਆ ਗਿਆ ਹੋਇਆ ਤਾਂ ਹਜੇ, ਪਰ ਹਜੇ ਛੇ ਨਹੀਂ ਵੱਜੇਗੇ, ਸਾਢੇ ਕੁ ਪੰਜ ਦਾ ਹੀ ਟਾਈਮ ਹੈ। ਰਸ਼ਮੀਨ ਹਜੇ ਨਹੀਂ ਆਇਆਗਾ, ਹਜੇ ਰਸ਼ਮੀਨ ਨਹੀਂ ਆਇਆ। ਉਹ ਸਾਹਮਣਲੀ ਗਲੀ ਚੋਂ ਆਉਣਾ ਰਸ਼ਮੀਨ ਨੇ। ਰਸ਼ਮੀਨ ਨਹੀਂ ਆਇਆ ਹਜੇ।
ਉਹ ਉਹਦੇ ਨਾਲ ਗੱਲ ਹੀ ਨਹੀਂ ਹੋਈ।
ਕਿਵੇਂ ਮੰਮੀ?
ਮੈਂ ਤਾਂ ਪੁੱਛੇ ਗੱਲਾਂ, ਮੈਂ ਤਾਂ ਗੱਲ ਹੀ ਨਹੀਂ ਹੋਈ ਐ ਹੋਈ।
ਹੂੰ।
ਤੇ ਕਾਹਦੀਆਂ ਕਹਿੰਦਾ ਹੁਣ ਤੈਨੂੰ ਦੱਸਿਆ ਜਾਵੇ।
ਹੂੰ।
ਯਕੀਨ ਨੂੰ ਲੈ ਕੇ ਆਉਣਾ ਤੂੰ?
ਨਹੀਂ, ਉਹ ਆਪੇ ਹੀ ਆ ਜਾਊਗਾ। ਆਪਾਂ ਬਹਿਨੇ ਆਂ ਅੰਦਰ ਬਾ, ਵੈਸੇ ਤਾਂ ਬਾਹਰ ਵੀ। ਕੀ ਮੰਮੀ?
ਆਪੇ ਆਉਣਾ ਨਹੀਂ ਉਹਨੇ।
ਨਹੀਂ ਆਉਂਦਾ, ਆਪੇ ਹੀ ਆ ਜਾਂਦਾ ਹੁੰਦਾ ਰੋਜ਼ ਅੱਗੇ।
ਬਾਹਰ ਵੀ ਵੈਸੇ ਤਾਂ ਠੰਡਾ ਹੀ ਹੈ ਮੌਸਮ। ਤੇ ਆਪਾਂ ਹੁਣ ਅੰਦਰ ਬੈਠੇ ਹਾਂ, ਕੀਰਾ ਹੁਣ ਸਬਜ਼ੀ ਬਣਾਉਣੀ ਹੈਗੀ, ਫਿਰ ਆਟਾ ਊਟਾ ਗੁੰਨਾਂਗੇ। ਰਸ਼ਮੀਨ ਆ ਗਿਆ ਜਦੋਂ ਕੋਈ ਰਸ਼ਮੀਨ ਨੇ ਜੇ ਕੁਛ ਖਾਣਾ ਹੋਇਆ ਤਾਂ ਉਹਨੂੰ ਘਰ ਹੀ ਬਣਾ ਕੇ ਦੇਵਾਂਗੇ, ਬਾਹਰ ਦੀ ਚੀਜ਼ ਉਹਦੀ ਸਾਰੀ ਬੰਦ ਆ, ਇਕੱਲਾ ਫਰੂਟ ਤੋਂ ਸਿਵਾਏ ਫਰੂਟ ਖਾ ਸਕਦਾ ਹੈਗਾ ਤੇ ਕੋਈ ਬਾਹਰਲੀ ਕੋਈ ਚੀਜ਼ ਨਹੀਂ ਖਾਣੀ ਗੀ। ਘਰੇ ਚੌਲ ਚੂਲ ਬਣਾ ਦਿਓ, ਜਿਵੇਂ ਕੋਈ ਆਪਦੀ ਘਰੇ ਚੀਜ਼ ਖਾ ਸਕਦੇ ਹੈਗੇ। ਤੇ ਰਸ਼ਮੀਨ ਆ ਗਿਆ ਜਦੋਂ ਉਹਨੂੰ ਬਣਾ ਕੇ ਦੇਣੀ ਪੈਣੀ ਕੋਈ ਚੀਜ਼। ਹੁਣ ਬਣਾਵਾਂਗੇ ਆਪਾਂ ਪਹਿਲਾਂ ਸਬਜ਼ੀ, ਫਿਰ ਆਟਾ ਗੁੰਨਾਂਗੇ। ਤੇ ਮੇਰਾ ਵੀ ਦੁਪਹਿਰ ਦਾ ਸਿਰ ਬਹੁਤ ਜ਼ਿਆਦਾ ਦੁਖਦਾ ਸੀ ਤੇ ਮੈਂ ਵੀ ਹੁਣ ਗੋਲੀ ਖਾਧੀ ਹੈਗੀ ਤੇ ਹੁਣ ਥੋੜ੍ਹਾ ਜਿਹਾ ਫਰਕ ਆ। ਤੇ ਸਿਰ ਬਹੁਤ ਦਰਦ ਕਰਦਾ ਸੀ ਦੁਪਹਿਰ ਦਾ। ਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ ਵੀ ਕਰ ਦਿਆ ਕਰੋ ਪਲੀਜ਼, ਸ਼ੇਅਰ ਵੀ ਕਰ ਦਿਆ ਕਰੋ ਤੇ ਕਮੈਂਟ ਵੀ ਕਰ ਦਿਆ ਕਰੋ। ਲੋ ਜੀ, ਸਬਜ਼ੀ ਆਪਣੀ ਬਣ ਗਈ ਤੇ ਆਟਾ ਵੀ ਆਪਾਂ ਗੁੰਨ ਲਿਆ ਸੀ ਤੇ ਕੰਮ ਧੰਦਾ ਸਾਰਾ ਕਰ ਲਿਆ ਸੀ, ਭਾਂਡੇ ਭੁੰਡੇ ਧੋ ਲਏ ਸੀਗੇ। ਤੇ ਬਾਹਰ ਹਵਾ ਵਧੀਆ, ਮੌਸਮ ਠੀਕ ਹੈ, ਸਾਫ਼ ਹੈ, ਠੰਡਾ ਹੈ। ਤੇ ਇਧਰੋਂ ਆ ਗਿਆ ਬੱਦਲ ਵੀ ਬਹੁਤ ਜ਼ਿਆਦੇ। ਆਹ ਤਾਂ ਲੱਗਦਾ ਜਿਵੇਂ ਆ ਜਾਊਗਾ ਹਨਾ, ਬੱਦਲ ਤਾਂ ਬਹੁਤ ਉੱਠਿਆ ਹੈਗਾ ਜੇ ਆਵੇ। ਇੱਧਰ ਸਾਡੇ ਮਗਰਲੇ ਪਾਸੇ ਪੜੋਸੀਆਂ ਦੇ ਵੇਲਾਂ ਵੇਖੋ ਕਿਵੇਂ ਚੜੀਆਂ ਜਾਂਦੀਆਂ। ਬੱਦਲ ਤਾਂ ਬਹੁਤ ਆ ਗਿਆ, ਇਧਰੋਂ ਵੀ ਆ ਗਿਆ, ਚਾਰ ਚੁਫੇਰੇ ਹੀ ਹੈ। ਹੂੰ ਆਪਾਂ ਬਣਾਉਣੇ ਆ ਕੋਈ ਬਾਹਰ ਦੀ ਵੀਡੀਓ। ਲੇਡੀ ਆਈ ਜਾਂਦੀ ਹੈਗੀ ਘੁੰਮਣ। ਬੱਦਲ ਹੈ ਬਹੁਤ ਸੋਹਣਾ। ਰਸ਼ਮੀਨ ਆ ਗਿਆ ਸੀ ਟਿਊਸ਼ਨ ਤੋਂ। ਰਸ਼ਮੀਨ ਬੈਠਾ ਇੱਧਰ ਕਮਰੇ ਦੇ ਵਿੱਚ। ਰਸ਼ਮੀਨ ਆ ਗਿਆ ਟਿਊਸ਼ਨ ਤੋਂ। ਅੱਜ ਤਾਂ ਟਿਊਸ਼ਨ ਤੇ ਗਿਆ। ਮੈਡਮ ਕੀ ਆਂਹਦੀ ਰਸ਼ਮੀਨ? ਬੋਲੀ ਨਹੀਂ ਕੁਛ ਵੀ ਇੰਨੇ ਦਿਨ ਟਿਊਸ਼ਨ ਨਹੀਂ ਆਇਆ? ਪੁੱਛਿਆ ਹੋਊ ਕਿ ਯਸ਼ ਨੇ ਬਤਾਤਾ ਹੋਊਗਾ, ਦੱਸਤਾ ਹੋਊ ਹਨਾ। ਸਾਰਾ ਹੋ ਗਿਆ ਵਰਕ? ਤੇ ਉਹ ਜਿਹੜੇ ਮੈਪ ਲੱਗਿਆ ਸੀ ਹੋ ਗਿਆ? ਅੱਛਾ, ਰਸ਼ਮੀਨ ਨੇ ਛੱਡ ਲਿਆ ਹੁਣ ਏਸੀ। ਤੇ ਗਰਮੀ ਜੀ ਹੋ ਗਈ ਬਾਹਰ ਬੱਦਲ ਜੇ ਦੀ, ਪਤਾ ਨਹੀਂ ਬੱਦਲ ਜਾ ਹੋ ਗਿਆ ਤਾਂ ਕਰਕੇ ਗਰਮੈਸ਼ ਜੀ ਹੋ ਗਈ ਆ। ਤੇ ਆਪਾਂ ਜਾਂਦੇ ਆ ਉੱਤੇ, ਉੱਪਰ ਦਾ ਵਿਊ ਦਿਖਾਉਂਦੇ ਆ ਤੁਹਾਨੂੰ ਬੱਦਲਵਾਹੀ ਦਾ। ਆ ਗਮਲਾ ਤਾਂ ਜਮਾਂ ਹੀ ਖਤਮ ਹੋ ਗਿਆ, ਇਹਦੇ ਵਿੱਚ ਕੁਝ ਵੀ ਨਹੀਂਗਾ। ਇੱਧਰ ਤਾਂ ਹਜੇ ਥੋੜੇ ਬਹੁਤੇ ਹੈਗੇ ਆ ਪਲਾਂਟਸ।
ਬੱਦਲ ਤਾਂ ਚਾਰ ਚੁਫੇਰੇ ਹੀ ਆਇਆ ਹੈਗਾ। ਐਂ ਉਦੋਂ ਆਇਆ ਸੀਗਾ ਜਿੱਦਾਂ ਜ਼ਿਆਦਾ ਬਹੁਤ ਜ਼ਿਆਦਾ ਮੀਂਹ ਆਇਆ ਸੀ, ਤੇ ਅੱਜ ਵੀ ਉਵੇਂ ਹੀ ਆਇਆ ਹੈਗਾ। ਆਪਾਂ ਉਦੋਂ ਉੱਤੇ ਜਾਂਦੇ ਹਾਂ ਹੁਣ, ਉੱਪਰ ਜਾਂਦੇ ਹੈਗੇ। ਮੈਂ ਕਿਹਾ ਚਲੋ ਉੱਪਰ ਬਣਾ ਲਈਏ ਥੋੜ੍ਹਾ ਜਿਹਾ ਬਲੌਗ, ਉੱਪਰ ਦਾ ਵਿਊ ਦਿਖਾ ਦਈਏ। ਨੈਟ ਵਾਈਫਾਈ ਆ ਡਿਸ਼ ਆਪਣੀ ਉਵੇਂ ਉਵੇਂ ਲੱਗੀ ਖੜੀ ਹੈ। ਇਹ ਫਾਲਤੂ ਹੀ ਹੈ ਹੁਣ, ਇਹਦਾ ਕੋਈ ਕੰਮ ਨਹੀਂ ਗਾ। ਇਹ ਪਹਿਲਾਂ ਸੀਗੀ ਡਿਸ਼ ਤੇ ਇਹ ਉਵੇਂ ਲੱਗੀ ਖੜੀ ਆ। ਹੁਣ ਤਾਂ ਆਪਣੇ ਦੂਜਾ ਵਾਈਫਾਈ ਤੇ ਹੀ ਚੱਲਦਾ ਸਾਰਾ। ਰਸ਼ਮੀ ਨੀਚੇ ਉਹ ਮੰਦਰ ਹੈ, ਮੰਦਰ 'ਚ ਵੀ ਮੰਦਰ 'ਚ ਜਾਂਦੀਆਂ ਆ। ਆਹ ਮੰਦਰ ਤੁਹਾਨੂੰ ਦਿਖ ਰਿਹਾ ਹੈਗਾ। ਬੱਚੇ ਜਾ ਰਹੇ ਹੈ। ਕੱਸੀ 'ਚ ਨਹਾਉਂਦੇ ਹੁੰਦੇ ਆ, ਪਰ ਹੁਣ ਨਹੀਂ ਨਹਾਤੇ ਗੇ ਕਈ ਦਿਨਾਂ ਦੇ। ਪਹਿਲਾਂ ਤਾਂ ਕੱਸੀ 'ਚ ਬਹੁਤ ਨਹਾਉਂਦੇ ਸੀਗੇ ਜਦੋਂ ਗਰਮੀ ਜ਼ਿਆਦਾ ਸੀ, ਕਿਉਂ ਹੁਣ ਗਰਮੀ ਘੱਟ ਹੈ। ਉੱਧਰ ਵੀ ਹੁਣ ਆਪਾਂ ਜਾ ਰਹੇ ਹਾਂ ਨੀਚੇ। ਆਹ ਤੌਲੀਆ ਜਾਂ ਪੌੜੀਆਂ ਸਿੱਟ ਰੱਖਿਆ ਹੈਗਾ ਪੋਚਾ। ਗਰਮੈਸ਼ ਹੋ ਗਈ ਇੱਕਦਮ ਤੇ ਲੱਗਦਾ ਮੀਂਹ ਆਊਗਾ। ਪਹਿਲਾਂ ਮੌਸਮ ਬਹੁਤ ਜ਼ਿਆਦਾ ਠੰਡਾ ਸੀ ਤੇ ਹੁਣ ਇੱਕਦਮ ਗਰਮੈਸ਼ ਹੋਈ ਹੈ ਜਿਹੜੀ ਇੰਨੀ, ਤੇ ਮੀਂਹ ਤਾਂ ਲੱਗਦਾ ਆਊਗਾ। ਆ ਜੇ ਮੀਂਹ ਤਾਂ ਠੀਕ ਹੈ, ਹੁਣ ਤਾਂ ਫੇਰ ਦੋ ਦਿਨ ਕੋਈ ਠੰਡ ਹੋ ਜੇ। ਤੇ ਉਮਸ ਜੀ ਐ ਪਤਾ ਨਹੀਂ ਕਿਉਂ ਐ ਰਹਿੰਦੀ ਹੈ ਹੁਣ। ਸਾਉਣ ਭਾਦੋਂ 'ਚ ਤਾਂ ਐਵੇਂ ਹੀ ਉਮਸ ਰਹਿੰਦੀ ਹੁੰਦੀ ਹੈਗੀ। ਲਾਈਟ ਆਪਣੀ ਗਈ ਜਾਂਦੀ ਹੈ, ਇਹਨੂੰ ਆਫ ਕਰ ਦਿੰਦੀ ਹਾਂ। ਰੋਟੀ ਹਜੇ ਠਹਿਰ ਕੇ ਬਣਾਵਾਂਗੇ। ਕੱਪੜੇ ਆਪਾਂ ਲਾ ਲਏ ਸੀ, ਕੱਪੜਿਆਂ ਦੀ ਤਹਿ ਲਾਉਣੀ ਹੈਗੀ ਹਜੇ।
ਕਿਉਂ ਥੋੜ੍ਹੇ ਜਿਹੇ ਸਲਾਬੇ ਜਿਹੇ ਸੀ, ਮੈਂ ਕਿਹਾ ਚਲੋ ਹਜੇ ਠਹਿਰ ਕੇ ਲਾਵਾਂਗੇ।